ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਹੋਏ ਖਾਲਸਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਅਰਦਾਸ ਬੇਨਤੀ ਹੈ ਜੀ, ਆਪ ਜੀ ਨੇ ਬੜੀ ਮਹਾਨ ਬਖਸ਼ਿਸ਼ ਕੀਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਸਮੂਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਸਨ ਜੀ। ਆਪ ਜੀਆਂ ਨੇ ਮਿਹਰ ਨੂੰ ਸੇਵਾ ਕਰਨ ਦੀ ਸਮਰੱਥ ਬਖਸ਼ਣੀ। ਪਾਠੀ ਸਿੰਘਾਂ ਨੂੰ ਉਪਰੰਤ ਦਰ ਘਰ ਦੀਆਂ ਵਿਚਾਰਾਂ ਹੋਈਆਂ ਜੀ। ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਇ ਧਿਆਨਾ ਦੇ ਮਹਾਂਵਾਕ ਅਨੁਸਾਰ ਵਿਚਾਰਾਂ ਕਰਦਿਆਂ ਕੋਲੋਂ ਸੇਵਾਦਾਰਾਂ ਦੇ ਪ੍ਰੇਮ ਏਕਤਾ ਇਤਫਾਕ ਬਖਸ਼ਣਾ ਜੀ। ਅਨੇਕਾਂ ਵਿਘਨਾਂ ਤੋਂ ਬਚਾ ਕੇ ਦਿਨ ਦੁਗਣੀ ਭੇਟਾ ਕਿਤੇ ਅੰਗੀਕਾਰ ਕਰਨੀ ਜੀ। ਲੋੜ ਪੈਣ ਤੇ ਲੋਕ ਪ੍ਰੋਗਦੇ।
ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਬਹੁਤ ਕਾਲਾ। ਮੈਂ ਗਰੀਬ, ਮੈਂ ਮਸਕੀਨ, ਕਹਿੰਦੇ ਮਲ ਜਨਮ ਜਨਮ ਦੀ ਕਟੀਐ।
ਮੈਂ ਮਜ਼ਦੂਰਾਂ ਵਾਸਤੇ ਮੇਰੀ ਆਪਣੀ ਜਾਣੀ ਕਿ ਹਿੰਸ ਯੂਨੀਅਨ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਐਮਐਲਏ ਬਣਨ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਯੂਨੀਅਨ ਦੇ ਵਿੱਚ ਆਉਂਦੇ ਸੀਗੇ। ਸੋ ਜੋ ਕਿ ਪਿੱਛੇ ਸ਼ੈੱਡ ਬਣਿਆ ਹੋਏਗਾ, ਉਹ ਵੀ ਮੰਤਰੀ ਸਾਹਿਬ ਨੇ ਬਣਵਾਇਆਗਾ, ਜੋ ਕਿ ਲੌਕ ਟਾਇਲ ਦਾ ਫਰਸ਼ ਲੱਗਿਆ ਹੋਇਆਗਾ, ਉਹ ਵੀ ਮੰਤਰੀ ਸਾਹਿਬ ਨੇ ਬਣਵਾਇਆਗਾ। ਸੋ ਜਾਣੀ ਕਿ ਅਸੀਂ ਵੀਰ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ। ਸੋ ਜਿਨ੍ਹਾਂ ਨੇ ਕਿ ਸਾਨੂੰ 20 ਲੱਖ ਰੁਪਏ ਦੀ ਗ੍ਰਾਂਟ ਦੇ ਕੇ ਸਾਡੇ ਜਾਣੀ ਕਿ ਇਸ ਹਾਲ ਨੂੰ, ਇਸ ਬਰਾਂਡੇ ਨੂੰ ਮੰਨ ਲਾ ਵੀ ਨੇਪਰੇ ਚਾੜਿਆਗਾ। ਜਾਣੀ ਕਿ ਸਾਨੂੰ ਫੇਰ ਵੀ ਇਸ ਗੱਲ ਦੀ ਮੰਤਰੀ ਸਾਹਿਬ ਵੱਲੋਂ ਫੁੱਲ ਸਪੋਰਟ ਸੀਗੀ ਵੀ ਜੇਕਰ ਪੈਸੇ ਦੀ ਕੋਈ ਕਮੀ ਰਹੀ ਤਾਂ ਬਿਲਡਿੰਗ ਦਾ ਕੰਮ ਆਪਾਂ ਨੇ ਅਧੂਰਾ ਨਹੀਂ ਛੱਡਣਾ ਹੈਗਾ ਹਾਲ ਦੇ ਵਿੱਚ। ਸੋ ਜਾਣੀ ਕਿ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇਕਰ ਪਿੱਛੇ ਜੇ ਟੈਂਡਰ ਹੋਏ ਨੇਗੇ ਤਕਰੀਬਨ 8ਵੇਂ ਮਹੀਨੇ ਦੇ ਵਿੱਚ, ਸੋ ਅਸੀਂ ਨਾਲ ਸਾਡੇ ਤਾਈ ਪ੍ਰਧਾਨ ਜੀ।
ਬੋਲੇ ਸੋ ਨਿਹਾਲ।
ਓਕੇ ਜੀ, ਓਕੇ।
ਹਾਂਜੀ, ਓਕੇ।
ਹਾਂਜੀ।
ਹਾਂ, ਕੋਈ ਨਹੀਂ ਜੀ।
ਸੋ ਮੈਂ ਨਿਹਾਲ, ਨਿਹਾਲ, ਸੋ ਨਿਹਾਲ।
ਸੋ ਮੈਂ ਨਾਲ ਬੇਨਤੀ ਕਰੂੰਗਾ ਜੀ ਸ਼੍ਰੀ ਪੰਕਜ ਜੀ। ਸੋ ਮੈਂ ਨਾਲ ਬੇਨਤੀ ਕਰੂੰਗਾ ਸਾਹਿਬ ਦਰਸ਼ਨ ਸਿੰਘ ਪਿੰਡ ਸੰਘੜਾ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਰਣਜੀਤ ਸਿੰਘ ਜੀ, ਆਮ ਆਦਮੀ ਕਰੂੰਗਾ ਸਰਦਾਰ ਪੁਸ਼ਪਿੰਦਰ ਸਿੰਘ ਜੀ ਪੰਛਪ। ਸੋ ਨਾਲ ਹੀ ਹਾਕਮ ਸਿੰਘ ਨਿਹਾਲ। ਸੋ ਨਾਲ ਹੀ ਮੈਂ ਬੇਨਤੀ ਐਮਸੀ ਸਾਹਿਬ ਦਿੜਬਾ, ਚਰਨਾ ਸਿੰਘ ਜੀ ਐਮਸੀ ਸਾਹਿਬਾਨ ਦਿੜਬਾ ਸਾਹਿਬ, ਪ੍ਰਧਾਨ ਸਾਹਿਬਾਨ ਦਿੜਬਾ ਜੀ। ਬੋਲੇ ਸੋ ਨਿਹਾਲ। ਵੀ ਮੰਚ ਤੇ ਆਉਣ। ਨਿਹਾਲ। ਬੋਲੇ ਸੋ, ਬੋਲੇ ਸੋ ਨਿਹਾਲ। ਬਲਾਕ ਸੰਮਤੀ ਚੋਣਾਂ ਦੇ ਵਿੱਚ ਕਿ ਮੈਂਬਰ ਵੀ ਬਣੇ ਨੇ। ਨਿਹਾਲ।
ਸਾਹਮਣੇ ਦੇਖਦੇ, ਸਾਹਮਣੇ।
ਬਾਬਾ ਜੀ ਆ ਗਏ।
ਹਾਂਜੀ, ਸਾਹਮਣੇ।
ਬਾਬਾ ਜੀ।
ਬਾਬਾ ਜੀ।
ਆ ਜੀ, ਮਾੜਾ ਜਿਹਾ ਮੰਨ ਲੈ।
ਨਿਹਾਲ। ਸੋ ਸਰਦਾਰ ਇੱਕ ਰਹੇਗਾ ਜਾਣੀ ਕਿ ਸਾਨੂੰ ਇਹ ਡਰ ਲੱਗ ਰਿਹਾ ਵੀ ਸਾਡੇ ਰੇਟ ਨੇ, ਜਿੰਨਾ ਟੈਂਡਰ ਦਾ ਰੇਟ ਤੁਸੀਂ ਭਰੋਗੇ ਵੀ ਪੈਸਾ ਨਹੀਂ ਦੇਣਾ ਹੈਗਾ। ਸੋ ਦੋਸਤੋ,
ਤੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੁੜ ਬੈਠੀ ਸਾਧ ਸੰਗਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਲੇਬਰ ਯੂਨੀਅਨ ਦੇ ਪ੍ਰਧਾਨ ਜੀ, ਮੌਜੂਦਾ ਤੇ ਸਾਬਕਾ ਸੈਕਟਰੀ ਸਾਹਿਬਾਨ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਹਰੇਕ ਸਾਲ ਇਹ ਜਦੋਂ ਵੀ ਸੀਜ਼ਨ ਸ਼ੁਰੂ ਹੋਣਾ ਹੁੰਦਾ ਗਾ, ਤਾਂ ਹਰੇਕ ਸਾਲ ਇਹ ਗੁਰੂ ਸਾਹਿਬਾਨ ਦਾ ਓਟ ਆਸਰਾ ਲੈ ਕੇ ਆਪਣੇ ਕੰਮ ਦੀ ਸ਼ੁਰੂਆਤ ਕਰਦੇ ਨੇਗੇ, ਆਪਣੀ ਮਿਹਨਤ ਮੁਸ਼ੱਕਤ ਦੀ ਸ਼ੁਰੂਆਤ ਕਰਦੇ ਨੇਗੇ, ਆਪਣੀ ਲੇਬਰ ਦੀ ਸ਼ੁਰੂਆਤ ਕਰਦੇ ਨੇਗੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਕੋਟਾਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦਾ ਓਟ ਆਸਰਾ ਹਮੇਸ਼ਾ ਹੀ ਮੈਂ ਸਮਝਦਾ ਸਾਡੀ ਸਾਧ ਸੰਗਤ ਤੇ ਸਾਡੀ ਲੇਬਰ ਤੇ ਬਣਿਆ ਹੋਇਆ ਹੈ। ਮੈਂ ਜਦੋਂ 2016 ਚ ਆਇਆ ਸੀਗਾ, ਵਿਧਾਨ ਸਭਾ ਦੀ ਇਲੈਕਸ਼ਨ ਲੜੀ ਸੀ, ਤਾਂ ਤੁਸੀਂ ਮੈਨੂੰ ਉਸ ਸਮੇਂ ਪੰਜਾਬ ਦੀ ਵਿਧਾਨ ਸਭਾ ਚੁਣ ਕੇ ਭੇਜਿਆ ਔਰ ਉਸ ਤੋਂ ਬਾਅਦ ਪਾਰਟੀ ਨੇ ਮੇਰੀ ਜ਼ਿੰਮੇਵਾਰੀ ਲਾਈ, ਨੇਤਾ ਵਿਰੋਧੀ ਧਿਰ ਬਣਾਇਆ ਔਰ 2022 ਚ ਤੁਸੀਂ ਇੱਕ ਤਰਫਾ ਮੁਕਾਬਲਾ ਕੀਤਾ ਔਰ ਇਤਿਹਾਸਿਕ ਜਿੱਤ ਜਿਹੜੀ ਆ ਉਹ ਸਾਡੀ ਹੋਈ। ਜਦੋਂ ਮੈਂ 16 ਤੋਂ ਲੈ ਕੇ ਤੇ 17 ਤੋਂ ਲੈ ਕੇ 22 ਤੱਕ ਆਉਂਦਾ ਸੀ, ਤਾਂ ਇਸ ਜਿੱਥੇ ਆਪਾਂ ਅੱਜ ਖੜੇ ਆ, ਜਿਹੜਾ ਬਹੁਤ ਹੀ ਮੈਂ ਸਮਝਦਾ ਸ਼ਾਨਦਾਰ ਬਿਲਡਿੰਗ ਬਣੀ ਆ, ਤੇ ਇਹਦੇ ਹਾਲਾਤ ਬਹੁਤ ਮਾੜੇ ਹੁੰਦੇ ਸੀ। ਆ ਪੁਰਾਣੇ ਪ੍ਰਧਾਨ ਜੀ ਸਾਰੇ ਖੜੇ ਨੇ।
ਸਾਰੇ ਪ੍ਰਧਾਨ ਜੀ ਖੜੇ ਨੇਗੇ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਕਰਵਾਉਣਾ ਹੁੰਦਾ ਸੀ ਤਾਂ ਬਹੁਤ ਹੀ ਸਾਫ਼ ਕਰਨਾ ਪੈਂਦਾ ਸੀ, ਕੋਈ ਨਾ ਕੋਈ ਪਹਿਲਾਂ ਸਫਾਈ ਹੁੰਦੀ ਸੀ। ਤਾਂ ਮੈਂ ਉਸੇ ਸਮੇਂ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਸਰਕਾਰ ਆ ਗਈ, ਬਿਲਕੁਲ ਤੁਹਾਡਾ ਸਾਰਾ ਇਹ ਨਰਕ ਚੱਕ ਦਿਆਂਗੇ। ਅੱਜ ਇਹ ਸ਼ਾਨਦਾਰ ਬਿਲਡਿੰਗ ਜਿਹੜੀ ਆ, ਪਿਛਲੇ ਸਾਲ ਪਹਿਲਾਂ ਵੀ ਇਹਨਾਂ ਨੇ ਪੈਸੇ ਲਏ ਸੀ, ਪਹਿਲਾਂ ਫਰੰਟ ਤੇ ਕਹਿੰਦੇ ਸੀ ਬਣਾਉਣਾ, ਫਿਰ ਮੈਂ ਕਹਿੰਦਾ ਪਿਛਲੇ ਪਾਸੇ ਵੀ ਬਣਾਓ, ਤਾਂ ਕਿ ਜਦੋਂ ਮਜ਼ਦੂਰ ਮਜ਼ਦੂਰੀ ਕਰਕੇ ਆਉਂਦਾ, ਕਈ ਵਾਰ ਲੇਟ ਹੋ ਜਾਂਦਾ, ਤਾਂ ਘੱਟੋ ਘੱਟ ਰਾਤ ਨੂੰ ਰਹਿਣ ਜੋਗਾ ਥਾਂ ਤਾਂ ਹੋਵੇ ਉਹਦੇ ਕੋਲੇ। ਜੇ ਉਹ ਦੂਰ ਦਰਾਡੇ ਤੋਂ ਆਉਂਦਾ, ਕਿਸੇ ਪਿੰਡ ਤੋਂ, ਦੂਰ ਜਾਣ ਦੀ ਬਜਾਏ ਇੱਥੇ ਹੀ ਸੌਂ ਜਾਇਆ ਕਰੇ। ਸੋ ਇਹ 20 ਲੱਖ ਰੁਪਏ ਦੀ ਇਮਾਰਤ ਜਿਹੜੀ ਅੱਜ ਬਣੀ ਆ, ਸੋ ਇਹਦੇ ਲਈ ਵੀ ਮੈਂ ਸਾਰੇ ਪ੍ਰਧਾਨ ਸਾਹਿਬਾਨ ਦਾ, ਸਾਬਕਾ ਪ੍ਰਧਾਨ ਸਾਹਿਬਾਨ ਦਾ, ਮੌਜੂਦਾ ਪ੍ਰਧਾਨ ਸਾਹਿਬਾਨ ਦਾ, ਸੈਕਟਰੀ ਸਾਹਿਬਾਨ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਸ਼ਾਨਦਾਰ ਬਿਲਡਿੰਗ ਜਿਹੜੀ ਆ ਉਹ ਮਿੱਥੇ ਸਮੇਂ ਤੇ ਤਿਆਰ ਕੀਤੀ ਆ। ਹੁਣ ਜੇ ਕੋਈ ਛੋਟੀ ਮੋਟੀ ਮੰਗ ਹੋਰ ਵੀ ਰਹਿ ਗਈ, ਉਹ ਵੀ ਦੱਸ ਦਿਓ ਆਪਾਂ, ਤਾਂ ਕਿ ਉਹ ਮੰਗ ਵੀ ਪੂਰੀ ਕਰ ਦਈਏ। ਆਪਣਾ ਮੇਰੀ ਇੱਕ ਆਦਤ ਆ, ਕਿਉਂਕਿ ਮਜ਼ਦੂਰ ਸਾਡੀ ਸੰਸਾਰ ਦਾ ਉਹ ਵਰਗ ਆ ਜਿਹੜਾ ਆਪ ਬੜੀਆਂ ਬੜੀਆਂ ਬਿਲਡਿੰਗਾਂ ਖੜੀਆਂ ਕਰਦਾ, ਜਿਹੜਾ ਆਪ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਖੜੀਆਂ ਕਰਦਾ, ਪਰ ਲੇਕਿਨ ਆਪ ਕਿਤੇ ਨਾ ਕਿਤੇ ਉਹਦੇ ਲਈ ਰਹਿਣ ਲਈ ਘੱਟ ਮਕਾਨ ਦੀ ਜਗ੍ਹਾ ਘੱਟ ਹੁੰਦੀ ਆ। ਸੋ ਮੇਰੀ, ਕਿਉਂਕਿ ਸਾਂਝਾ ਸਥਾਨ ਹੈਗਾ ਸਾਰਿਆਂ ਦਾ, ਤੁਹਾਡਾ ਲੇਬਰ ਯੂਨੀਅਨ ਦਾ ਸਥਾਨ ਹੈਗਾ, ਸੋ ਇਹਦੇ ਲਈ ਜਿੱਥੇ ਅੱਜ ਤੁਸੀਂ 20 ਲੱਖ ਰੁਪਏ ਦੀ ਇਮਾਰਤ ਤਿਆਰ ਹੋਈ ਆ, ਉੱਥੇ ਹੋਰ ਵੀ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਜੇਕਰ ਕੋਈ ਹੋਰ ਚੀਜ਼ ਲਵਾਉਣੀ ਆ, ਉੱਥੇ ਸੋਲਰ ਸਿਸਟਮ ਲਵਾਉਣਾ, ਤਾਂ ਕਿ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਨਿਰਵਿਘਨ ਜਾਰੀ ਰਹੇ, ਕਿਉਂਕਿ ਬਿਜਲੀ ਦਾ ਬਿੱਲ ਕਾਫੀ ਆ ਜਾਂਦਾ ਹੈਗਾ। ਸੋ ਜੇ ਉਹ ਵੀ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਲਿਖ ਕੇ ਭੇਜ ਦਿਓ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ ਦੱਸ ਰਹੇ ਨੇ ਕਿ 8-9 ਹਜ਼ਾਰ ਆ ਜਾਂਦਾ ਬਿੱਲ। ਤਾਂ ਪ੍ਰਧਾਨ ਜੀ, ਐਸਟੀਮੇਟ ਲਵਾ ਕੇ ਤਿਆਰ ਕਰ ਲਿਓ, ਸੋਲਰ ਸਿਸਟਮ ਲਵਾ ਲਿਓ, 25 ਸਾਲ ਕੋਈ ਬਿੱਲ ਨਹੀਂ ਆਉਣਾ ਤੁਹਾਨੂੰ। 25 ਸਾਲ ਤੁਸੀਂ ਜਿਹੜਾ ਹੈਗਾ ਤੁਹਾਡੇ ਪੈਸੇ ਬਚੇ ਰਹਿਣਗੇ, ਕਿਉਂਕਿ ਮੈਨੂੰ ਪਤਾ ਤੁਸੀਂ ਜਿਹੜੀ ਕਮਾਈ ਕਰਦੇ ਹੋ, ਤੁਸੀਂ ਜਿਹੜੀ ਮਜ਼ਦੂਰੀ ਕਰਦੇ ਹੋ, ਜਿਹੜਾ ਤੁਹਾਡਾ ਪਸੀਨਾ ਚੋਂਦਾ ਕਿ ਮੈਂ ਸਮਝਦਾ ਤੁਹਾਡਾ ਪਸੀਨਾ ਚੋਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਨੇ। ਇਸੇ ਕਰਕੇ ਜਦੋਂ ਵੀ ਤੁਸੀਂ ਕਦੇ ਮੇਰੀ ਡਿਊਟੀ ਲਾਈ ਆ, ਚਾਹੇ ਕਿਸੇ ਠੇਕੇਦਾਰ ਦੇ ਖਿਲਾਫ ਹੋਵੇ, ਚਾਹੇ ਕਿਸੇ ਅਫਸਰ ਦੇ ਖਿਲਾਫ ਹੋਵੇ, ਮੈਂ ਕਾਰਵਾਈ ਕਰਕੇ ਉਹ ਪੈਸੇ ਤੁਹਾਡੇ ਤਾਈਂ ਤੁਰੰਤ ਦਿਵਾਉਣਾ। ਮੈਨੂੰ ਪੂਰਨ ਭਰੋਸਾ ਗਾ ਕਿ ਮੇਰੇ ਆ ਜਿਹੜੀ ਸੰਗਤ ਬੈਠੀ ਆ, ਜਿੰਨੀ ਸੰਗਤ ਬੈਠੀ ਆ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜੀ ਬੈਠੇ ਨੇਗੇ, ਨਗਰ ਕੌਂਸਲ ਦੇ ਪ੍ਰਧਾਨ ਜੀ, ਐਮਸੀ ਸਾਹਿਬਾਨ ਬੈਠੇ ਨੇਗੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਬੈਠੇ ਨੇਗੇ, ਸਾਰੇ ਪੱਤਰਕਾਰ ਭਰਾ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਨੇਗੇ। ਮੈਨੂੰ ਪੂਰਨ ਭਰੋਸਾ ਗਾ ਕਿ ਮੇਰੀ ਆਹ ਸਾਧ ਸੰਗਤ ਜਿਹੜੇ ਜਿੰਨੇ ਵੀ ਮਜ਼ਦੂਰ ਭਰਾ ਸਾਡੇ ਇਕੱਠੇ ਹੋਏ ਨੇ, ਇਹਨਾਂ ਨੂੰ ਕੋਈ ਵੀ ਗਿਲਾ ਸ਼ਿਕਵਾ ਜਿਹੜਾ ਕਿਸੇ ਵੀ ਕਿਸਮ ਦਾ ਹੈ ਨਹੀਂ, ਕਿਉਂਕਿ ਇਹਨਾਂ ਦੇ ਜਦੋਂ ਵੀ ਇਹ ਕਦੇ ਮੈਨੂੰ ਆਵਾਜ਼ ਮਾਰਦੇ ਨੇਗੇ, ਚਾਹੇ ਜਗਦੇਵ ਮਾਰੇ, ਚਾਹੇ ਪ੍ਰਧਾਨ ਜੀ ਮਾਰਨ, ਤਾਂ ਮੈਂ ਉਸੇ ਸਮੇਂ ਹਾਜ਼ਰ ਹੋਣਾਗਾ। ਜਿੱਥੇ ਮਰਜ਼ੀ ਹੋਵਾਂ, ਹਰ ਸਾਲ ਮੈਂ ਆਉਣਾਗਾ, ਕਿਉਂਕਿ ਮੈਨੂੰ ਪਤਾ ਗਾ ਮਜ਼ਦੂਰ ਦੇ ਨਾਲ ਜਿਹੜੀ ਸਾਂਝ ਆ ਤੁਹਾਡੀ, ਉਹ ਬਹੁਤ ਜ਼ਰੂਰੀ ਆ। ਕਿਉਂਕਿ ਮੈਂ ਆਪ ਖੁਦ ਮਜ਼ਦੂਰਾਂ ਦੇ ਪਰਿਵਾਰ ਚੋਂ ਉੱਠ ਕੇ ਇੱਥੇ ਪਹੁੰਚਿਆਗਾ, ਪੜ੍ਹਾਈ ਕਰਕੇ ਪਹੁੰਚਿਆਗਾ। ਅੱਜ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾਗਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਬਹੁਤ ਵੱਡੀ ਗੱਲ ਆ, ਪੜ੍ਹਨਾ ਬਹੁਤ ਜ਼ਰੂਰੀ ਆ। ਪੜ੍ਹਾਈ ਤੋਂ ਬਿਨਾਂ ਤੁਸੀਂ ਜ਼ਿੰਦਗੀ ਦਾ ਕੋਈ ਮੁਕਾਮ ਹਾਸਲ ਨਹੀਂ ਕਰ ਸਕਦੇ। ਜੇ ਪੜ੍ਹੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਦਾ ਜਿਹੜਾ ਤੁਸੀਂ ਟੀਚਾ ਮਿੱਥਿਆ, ਉਹ ਹਾਸਲ ਕਰੋਗੇ। ਬਾਬਾ ਸਾਹਿਬ ਨੇ ਹੋਰ ਵੀ ਕਿਹਾ ਸੀਗਾ ਕਿ ਸਿੱਖਿਆ, ਵਿੱਦਿਆ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਆ। ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਆ, ਜਿਹੜਾ ਪੀਂਦਾ ਗਾ ਉਹ ਦਹਾੜਦਾ ਗਾ, ਯਾਨੀ ਕਿ ਜਿਹੜਾ ਪੜ੍ਹਦਾ ਗਾ ਉਹ ਅੱਗੇ ਵੱਧਦਾ ਗਾ। ਇਹ ਤੁਹਾਡੇ ਸਾਹਮਣੇ ਮੈਂ ਐਗਜ਼ਾਮਪਲ ਖੜਾ, ਤੁਹਾਡੇ ਸਾਹਮਣੇ ਮੈਂ ਉਦਾਹਰਣ ਆ। ਜੇ ਮੈਂ ਪੜ੍ਹਿਆ ਤਾਂ ਅੱਜ ਪੰਜਾਬ ਦੇ ਵਿਧਾਨ ਸਭਾ ਦੇ ਅੰਦਰ ਭੂਮਿਕਾ ਨਿਭਾ ਰਿਹਾ ਹਾਂ। ਅੱਜ ਪੰਜਾਬ ਦੀ ਸਰਕਾਰ ਦੇ ਅੰਦਰ ਬਤੌਰ ਖਜ਼ਾਨਾ ਮੰਤਰੀ ਭੂਮਿਕਾ ਨਿਭਾ ਰਿਹਾ। ਇਹ ਤਾਂ ਹੀ ਪੋਸੀਬਲ ਆ ਜੇ ਪੜ੍ਹਾਈ ਹੋਈ ਆ। ਮੇਰੀ ਅੱਜ ਦੇ ਦਿਹਾੜੇ, ਤੁਹਾਡੇ ਸ਼ੁਭ ਦਿਹਾੜੇ ਉੱਤੇ, ਜਿੱਥੇ ਤੁਸੀਂ ਗੁਰੂ ਸਾਹਿਬਾਨ ਦਾ ਓਟ ਆਸਰਾ ਲਿਆ ਗਾ, ਇਹੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇੰਨੀ ਮਿਹਨਤ ਮਜ਼ਦੂਰੀ ਕਰਦੇ ਹੋ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਉਹਨਾਂ ਨੂੰ ਜਦੋਂ ਵੀ ਚਾਹੇ ਜਿੰਨਾ ਮਰਜ਼ੀ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ, ਉਹਨਾਂ ਨੂੰ ਜ਼ਰੂਰ ਪੜ੍ਹਾਓ। ਸਰਕਾਰ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਨੇਗੇ। ਦਿੜ੍ਹਬਾ ਦਾ ਸਕੂਲ ਆਫ ਐਮੀਨੈਂਸ ਹੈਗਾ, ਛਾਜਲੀ ਦਾ ਸਕੂਲ ਆਫ ਐਮੀਨੈਂਸ ਹੈਗਾ। ਅੱਜ ਹੀ ਮੈਂ ਛਾਜਲੀ ਜਾਣਾ ਸ਼ਾਮ ਨੂੰ, ਸਪੋਰਟਸ ਦਾ ਇਵੈਂਟ ਆ, ਉੱਥੇ ਅਸੀਂ ਐਸਟ੍ਰੋਟਰਫ ਲਾ ਕੇ ਦੇ ਰਹੇ ਹਾਂ। ਯਾਨੀ ਦਿੜ੍ਹਬੇ ਹਲਕੇ ਦੇ ਵਿੱਚ ਪਹਿਲੀ ਵਾਰ ਹੋਊਗਾ ਕਿ ਖੇਡਾਂ ਦੇ ਮੈਦਾਨ ਦੇ ਅੰਦਰ, ਖਾਸ ਕਰਕੇ ਹਾਕੀ ਦੀਆਂ ਖੇਡਾਂ 'ਚ ਬਹੁਤ ਮਹਿੰਗਾ ਐਸਟ੍ਰੋਟਰਫ ਲੱਗਦਾ ਹੈਗਾ, ਉਹ ਐਸਟ੍ਰੋਟਰਫ ਲਾ ਰਿਹਾ ਤਾਂ ਕਿ ਸਾਡੇ ਬੱਚੇ ਬੱਚੀਆਂ ਜਿਹੜੇ ਨੇਗੇ, ਉਹ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਖੇਡਾਂ ਦੇ ਵਿੱਚ ਆਪਣੀ ਪਰਫਾਰਮੈਂਸ ਦਿਖਾ ਸਕਣ। ਕਿਉਂਕਿ ਮੈਂ ਪਿੱਛੇ ਜਿਹੇ ਗਿਆ ਸੀ ਛਾਜਲੀ ਗਰਾਊਂਡ ਦੇ ਅੰਦਰ, ਤਾਂ ਮੈਨੂੰ ਛੋਟੀਆਂ ਬੱਚੀਆਂ ਮਿਲੀਆਂ ਜਿਹੜੀਆਂ 12ਵੀਂ, ਜਿਨ੍ਹਾਂ ਦੀ ਏਜ 12 ਸਾਲ ਤੱਕ ਸੀ, ਅੰਡਰ 12 ਕਹਿ ਦਿੰਦੇ ਆ, 12 ਸਾਲ ਤੱਕ ਦੀ ਏਜ ਵਾਲੀਆਂ ਬੱਚੀਆਂ ਨੇ ਪੰਜਾਬ ਛਾਜਲੀ ਸਕੂਲ ਨੇ ਜਿੱਤਿਆ ਸੀਗਾ। ਜਿਹੜੀ ਅੰਡਰ 14, 14 ਸਾਲ ਤੋਂ ਥੱਲੇ ਤਿੰਨ ਕੁੜੀਆਂ ਦੀ ਸਿਲੈਕਸ਼ਨ ਜਿਹੜੀ ਆ, ਉਹ ਨੈਸ਼ਨਲ ਹਾਕੀ ਟੀਮ ਜਿਹੜੀ ਅੰਡਰ 14 ਦੀ, 14 ਸਾਲ ਤੋਂ, ਉਹਦੇ ਚ ਹੋਈਆਂ ਸੀ। ਉਹ ਤਿੰਨੇ ਚਾਰੇ ਕੁੜੀਆਂ ਮਜ਼ਦੂਰਾਂ ਦੇ ਪਰਿਵਾਰਾਂ ਚੋਂ ਸੀਗੀਆਂ। ਮੈਂ ਉਹਨਾਂ ਨੂੰ ਪੁੱਛਿਆ, ਬੇਟਾ ਕੀ ਚਾਹੀਦਾ? ਕਹਿੰਦੇ ਐਸਟ੍ਰੋਟਰਫ, ਕਿਉਂਕਿ ਬੱਚਿਆਂ ਨੂੰ ਪਤਾ ਸੀ ਕਿ ਜਦੋਂ ਐਸਟ੍ਰੋਟਰਫ ਤੇ ਖੇਡਣਗੀਆਂ, ਉਹ ਹੋਰ ਅੱਛੇ ਢੰਗ ਨਾਲ ਖੇਡ ਸਕਣਗੀਆਂ। ਤਾਂ ਮੈਂ ਉਦੋਂ ਹੀ ਉਹਨਾਂ ਦੀ ਮੰਗ ਪ੍ਰਵਾਨ ਕੀਤੀ ਸੀ। ਅੱਜ ਜਿਹੜਾ ਉਹ ਟੈਂਡਰ ਹੋ ਗਿਆ, ਅਗਲੇ 10-15 ਦਿਨਾਂ 'ਚ ਕੰਮ ਸ਼ੁਰੂ ਹੋ ਜਾਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਦਿੜ੍ਹਬੇ ਦੇ ਵਿਕਾਸ ਕਾਰਜ, ਚਾਹੇ ਕੋਈ ਪਿੰਡ ਆ, ਚਾਹੇ ਕੋਈ ਗਲੀ ਆ, ਚਾਹੇ ਮੁਹੱਲਾ, ਚਾਹੇ ਖੇਡ ਦੇ ਮੈਦਾਨ ਨੇ, ਪੂਰੇ ਹਲਕੇ ਦੇ ਅੰਦਰ ਸਭ ਤੋਂ ਵੱਧ ਤੇਜ਼ੀ ਦੇ ਨਾਲ ਚੱਲ ਰਹੇ ਨੇਗੇ। ਜਿਹੜਾ ਹਲਕਾ ਕਿਸੇ ਸਮੇਂ ਪਛੜਿਆ ਹੋਇਆ ਹਲਕਾ ਕਹਾਉਂਦਾ ਸੀਗਾ, ਅੱਜ ਉਹ ਪੰਜਾਬ ਦਾ ਨੰਬਰ 1 ਹਲਕਾ ਬਣਦਾ ਦਿਖਾਈ ਦੇ ਰਿਹਾ ਹੈਗਾ। ਅੱਜ ਸਾਰੀਆਂ ਸਹੂਲਤਾਂ ਇੱਕੋ ਛੱਤ ਦੇ ਅੰਦਰ। ਸਾਹਮਣੇ ਤੁਹਾਨੂੰ ਪਤਾ ਹੈ ਕਿ ਐਸਡੀਐਮ ਦਾ ਕੰਪਲੈਕਸ ਬਣਿਆ, ਉੱਥੇ ਹੀ ਇੰਡੋਰ ਸਟੇਡੀਅਮ ਜਿਹਦੇ ਅੰਦਰ 11 ਖੇਡਾਂ, ਜਿਹਦੇ ਅੰਦਰ 11 ਖੇਡਾਂ ਇੱਕੋ ਸਮੇਂ ਹੋਣਗੀਆਂ, ਉਹ ਸਟੇਡੀਅਮ ਬਣਾ ਰਹੇ ਹੈਗੇ। ਕਿਉਂ? ਕਿਉਂਕਿ ਜਦੋਂ ਬੱਚੇ ਖੇਡਦੇ ਨੇ ਜਦੋਂ ਬੱਚੇ ਮੈਦਾਨ ਦੇ ਅੰਦਰ ਜਾਂਦੇ ਨੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਨੇਗੇ। ਜੇ ਮੈਂ ਵੱਡੇ ਵੱਡੇ ਪਿੰਡਾਂ ਦੀ ਗੱਲ ਕਰਾਂ, ਅੱਜ ਸਾਦੀ ਹਰੀ ਦੇ ਅੰਦਰ ਬਹੁਤ ਵੱਡਾ ਗਰਾਊਂਡ ਬਣ ਰਿਹਾ, ਉਗਰਾਹਾਂ ਦੇ ਅੰਦਰ ਬਹੁਤ ਵੱਡਾ ਗਰਾਊਂਡ ਬਣ ਰਿਹਾ, ਛਾਜਲੀ 'ਚ ਪਹਿਲੇ ਹੀ ਦੋ ਗਰਾਊਂਡ ਨੇ, ਦੋ ਗਰਾਊਂਡ ਹੋਰ ਬਣਨ ਜਾ ਰਹੇ ਨੇ। ਇਸੇ ਤਰ੍ਹਾਂ ਮੌੜਾ, ਇਸੇ ਤਰ੍ਹਾਂ ਕਮਾਲਪੁਰ, ਪਤਾ ਨਹੀਂ ਕਿਹੜੇ ਕਿਹੜੇ, ਹਰੇਕ ਪਿੰਡ, ਕੌਰੀਆਂ, ਛਾਹੜ, ਸਾਰੇ ਵੱਡੇ ਵੱਡੇ ਪਿੰਡਾਂ 'ਚ ਮੈਂ ਵੱਡੇ ਸਟੇਡੀਅਮ ਇਸ ਲਈ ਬਣਾ ਰਿਹਾ ਤਾਂ ਕਿ ਜਦੋਂ ਸਾਡੀ ਜਵਾਨੀ ਜਿਹੜੀ ਆ, ਜਦੋਂ ਖੇਡ ਦੇ ਮੈਦਾਨ ਦੇ ਅੰਦਰ ਜਾਊਗੀ ਤਾਂ ਆਟੋਮੈਟਿਕਲੀ ਕੁਦਰਤੀ ਆ ਕਿ ਉਹ ਨਸ਼ਿਆਂ ਤੋਂ ਦੂਰ ਰਹੂਗੀ। ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇੱਕੋ ਇੱਕ ਜਿਹੜਾ ਉਪਰਾਲਾ ਗਾ, ਉਹ ਖੇਡਾਂ ਨੇਗੀਆਂ। ਇਸ ਸਾਲ ਅਸੀਂ ਜਿਹੜਾ ਹੁਣ ਸਾਲ ਖਤਮ ਹੋ ਰਿਹਾ ਹੈਗਾ, 31 ਮਾਰਚ ਨੂੰ 1000 ਕਰੋੜ ਰੁਪਇਆ ਰੱਖਿਆ ਸੀ ਖੇਡ ਮੈਦਾਨ ਦੇ ਬਣਾਉਣ ਦੇ ਲਈ। ਜਿਹੜਾ ਅਗਲਾ ਸਾਲ ਆ ਰਿਹਾ ਹੈਗਾ, ਜਦੋਂ ਮੈਂ ਅਗਲਾ ਬਜਟ ਪੇਸ਼ ਕਰੂੰਗਾ ਤਾਂ ਉਹਦੇ ਅੰਦਰ ਅਸੀਂ ਹੋਰ ਵੀ ਵੱਧ ਪੈਸੇ ਰੱਖਾਂਗੇ ਤਾਂ ਕਿ ਸਾਡੇ ਖੇਡ ਦੇ ਮੈਦਾਨ ਅੱਛੇ ਹੋਣ। ਕਿਉਂਕਿ ਖੇਡਣ ਜਾਂਦਾ ਬੰਦਾ, ਕਈ ਵਾਰ ਬੱਚਾ ਪਲੱਸ 2 ਪਾਸ ਕਰ ਲੈਂਦਾ, ਉਹਦੇ ਕੋਲ ਖੇਡਣ ਨੂੰ ਨਹੀਂ ਹੁੰਦਾ। ਜੋ ਖੇਡਦਾ ਗਾ ਤਾਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਪੰਜਾਬ ਪੁਲਿਸ 'ਚ ਭਰਤੀ ਹੋ ਜਾਂਦਾ, ਮਿਲਟਰੀ 'ਚ ਭਰਤੀ ਹੋ ਜਾਂਦਾ, ਜਿਹੜੀ ਮਤਲਬ ਕੋਈ ਨਾ ਕੋਈ ਉਹਨੂੰ ਪੋਸਟ ਮਿਲਦੀ ਮਿਲਦੀ ਆ ਜੋ ਮਿਹਨਤ ਕਰਦਾ ਗਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਰੀ ਸੰਗਤ ਦਾ, ਤੁਸੀਂ ਹਮੇਸ਼ਾ ਹਰ ਇੱਕ ਸਾਲ ਗੁਰੂ ਸਾਹਿਬਾਨ ਦੇ ਪਾਵਨ ਚਰਨ, ਤੁਹਾਡੇ ਮੁਬਾਰਕ ਚਰਨ ਜਿਹੜੇ ਨੇਗੇ, ਉਹ ਤੁਹਾਡੇ ਬਿਲਡਿੰਗ 'ਚੋਂ ਪੈਂਦੇ ਨੇਗੇ ਔਰ ਤੁਸੀਂ ਓਟ ਆਸਰਾ ਲੈਂਦੇ ਹੋ। ਸੋ ਮੈਂ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾਗਾ, ਉੱਥੇ ਤੁਹਾਨੂੰ ਮੁਬਾਰਕਬਾਦ ਦਿੰਦਾਗਾ ਕਿ ਤੁਸੀਂ ਅੱਜ ਸ਼ਾਨਦਾਰ ਬਿਲਡਿੰਗ ਜਿਹੜੀ ਆ ਉਹ ਬਣਾਈ ਆ। ਇਹਦੇ ਲਈ ਸਾਰੀ ਸਮੁੱਚੀ ਟੀਮ, ਚਾਹੇ ਸਾਬਕਾ ਪ੍ਰਧਾਨ ਜੀ ਨੇ, ਚਾਹੇ ਮੌਜੂਦਾ ਪ੍ਰਧਾਨ ਜੀ ਨੇ, ਚਾਹੇ ਸੈਕਟਰੀ ਸਾਹਿਬਾਨ ਨੇ, ਇਹਨਾਂ ਸਾਰਿਆਂ ਨੇ ਆਪਣਾ ਆਪਣਾ ਬਣਦਾ ਯੋਗਦਾਨ ਪਾਇਆ ਗਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ